ਮੈਂ ਉਹੀ ਕਹਿ ਰਿਹਾ, ਜੇ ਤੇ ਜ਼ੋਰ ਹੈ ਨਾ, ਲੋਕਾਂ ਨੂੰ ਵੋਟਾਂ ਪਾਉਣ ਦਿਓ, ਬਦਮਾਸ਼ੀ ਦੇ ਸਿਰ ਤੇ ਨਹੀਂ ਚੱਲਣੀ।
ਬਦਮਾਸ਼ੀ ਕੀਤੀ?
ਬਦਮਾਸ਼ੀ ਓਏ।
ਬਦਮਾਸ਼ੀ ਕੀਤੀ?
ਲੋਕਾਂ ਦੇ ਘਰਾਂ 'ਚ ਵੜ ਵੜ।
ਆਹੋ, ਬਿਲਕੁਲ।
ਲੋਕਾਂ ਦੇ ਘਰਾਂ 'ਚ।
ਬਸੰਤ ਵੋਟਾਂ ਹੁਣ ਫੇਰ ਰੌਲਾ ਪਾ ਕੇ ਆਏ ਆ।
ਗਏ ਆਪਾਂ ਕਿੱਥੇ ਗਏ?
ਨਹੀਂ, ਇੱਥੇ ਫਿਰ ਕਰਦੇ ਕੀ ਹੋ?
ਵੀਰ, ਸਰਕਾਰਾਂ ਆਉਂਦੀਆਂ ਜਾਂਦੀਆਂ ਸਰਕਾਰਾਂ ਯਾਰ, ਲੋਕਾਂ ਬੰਦੇ ਮੇਰੇ ਨਾਲ ਸਾਰੇ ਮੇਰੇ ਪਿੰਡ ਦੇ।
ਨਹੀਂ, ਡਰ ਕੇ Sukhjinder randhawa ਦਾ ਡਰ ਹੈ?
ਮੇਰੇ ਪਿੰਡ ਦੇ ਆ। ਡਰ ਹੈ ਨਹੀਂ।
Sukhjinder randhawa ਦਾ ਡਰ ਹੈ?
ਡਰ ਹੈ।
ਫਿਰ ਘਰੇ ਬੈਠੋ, ਫਿਰ ਘਰੇ ਬੈਠੋ, ਵੇਖਦੇ ਵੋਟਾਂ ਪੈਂਦੀਆਂ ਕਿ ਨਹੀਂ।
ਲੋਕਾਂ ਨੂੰ ਪਾਉਣ ਦੋ ਵੋਟ।
ਘਰੇ ਬੈਠੋ, ਵੇਖਦੇ।
ਪਾਉਣ ਦੋ ਵੋਟ।
ਘਰੇ ਬੈਠੋ, ਵੇਖਦੇ।
ਵਰਕਰਾਂ
ਇੱਕ ਥਾਂ ਬਹਿ ਜਾਓ, ਜਿੱਥੇ ਇਕੱਠੇ ਹੋ ਕੇ ਬਹਿਣਾ, ਇੱਕ ਥਾਂ ਬਹਿ ਜਾਓ।
ਪੈਣ ਦੀਆਂ ਵੋਟਾਂ ਭਾਈ ਪੈਣ ਹੀ ਦਿੰਦੇ ਆ।
ਇੰਨਾ ਨਾ, ਇੰਨੀ ਨਾ ਖਤਮ ਮੰਨ ਜਾਈਏ।
ਸਾਡੇ ਵਰਕਰ ਆਮ ਪਾਰਟੀ ਤੋਂ ਆਪਾਂ ਵੀ ਆਏ, ਤੁਸੀਂ ਵੀ ਆਏ ਜੇ ਨਾ ਕਾਂਗਰਸ।
ਮੈਂ ਇਲੈਕਸ਼ਨ ਏਜੰਟ ਹਾਂ।
ਆਪਾਂ ਵੀ ਇਲੈਕਸ਼ਨ ਆਪਾਂ ਸਾਰਾ ਕੁਝ ਆਪਾਂ ਮੇਨ ਆ।
ਇਲੈਕਸ਼ਨ ਏਜੰਟ ਸਾਰਾ ਕੁਝ। ਕੌਣ ਹੈ ਮੇਨ? ਕਿਹੜੀ ਚੀਜ਼ ਦਾ ਮੇਨ ਹੈ? ਮੇਨ ਕਿਹੜੀ ਚੀਜ਼ ਦਾ?
ਵੀਡੀਓ ਬਣਾ ਸਾਰਿਆਂ ਦੀ।
ਬਣਾ ਇਹਨਾਂ ਦੀ, ਉਹ ਗੱਡੀਆਂ ਦੀ ਬਣਾ।
ਗੱਡੀਆਂ ਦੇ ਨੰਬਰ ਨੰਬਰ ਲੈ ਲਓ।
ਭੇਜ ਦੀ ਫੋਟੋਆਂ।